ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਚੈਨਲ ਦੇ ਉੱਤੇ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਕਿ ਕਣਕ ਨੂੰ ਲਾਸਟ ਪਾਣੀ ਕਦੋਂ ਲਾਉਣਾ। ਆਜੋ ਫਿਰ ਕਣਕ ਦਿਖਾਉਣਾ ਤੁਹਾਨੂੰ। ਇਹ ਕਣਕ ਹੈ ਜੀ ਆਪਣੇ ਕੋਲ ਇੱਕ ਸੌ ਸਤਾਸੀ ਦਾ ਬੀਜ ਬੀਜਿਆ ਸੀ ਜਿਹੜਾ, ਬਹੁਤ ਸੋਹਣੀ ਕਣਕ ਹੈ। ਐਤਕੀ ਮੌਸਮ ਕਣਕ ਲਈ ਬਹੁਤ ਵਧੀਆ ਰਿਹਾ ਤੇ ਗਰਮੀ ਲੇਟ ਪੈਣ ਕਰਕੇ ਕਣਕਾਂ ਦਾ ਜਿਹੜਾ ਪਕਾ ਸਾਰੇ ਏਰੀਏ ਦੇ ਵਿੱਚ ਹੀ, ਸਾਰੇ ਪੰਜਾਬ ਦੇ ਵਿੱਚ ਹੀ ਆਲਮੋਸਟ ਦਸ ਪੰਦਰਾਂ ਦਿਨ ਲੇਟ ਆ, ਠੀਕ ਹੈ, ਚਾਹੇ ਅਗੇਤੀ ਹੋਵੇ ਚਾਹੇ ਪਛੇਤੀ ਹੋਵੇ। ਹੁਣ ਆਪਾਂ ਗੱਲ ਕਰੀਏ ਲਾਸਟ ਪਾਣੀ ਦੀ, ਤਾਂ ਲਾਸਟ ਪਾਣੀ ਉਹ ਪਾਣੀ ਆ, ਇੱਕ ਮੇਨ ਪਾਣੀ ਜਿਹੜਾ ਹੁੰਦਾ ਜਿਹਨੇ ਤੁਹਾਡੇ ਕੋਲੇ ਕੁਆਂਟਲ ਤੋਂ ਲੈ ਕੇ ਡੇਢ ਕੁਆਂਟਲ ਤੁਹਾਡੇ ਕੋਲੇ ਝਾੜ ਤੇ ਅਸਰ ਪਾਉਣਾ, ਠੀਕ ਹੈ। ਲਾਸਟ ਪਾਣੀ ਲਾਉਣਾ ਕਦੋਂ ਆ, ਹੁਣ ਆਪਾਂ ਕਦੋਂ ਜ਼ਰੂਰੀ ਆ ਲਾਸਟ ਪਾਣੀ, ਉਹ ਇਹ ਵੀਡੀਓ ਦੇ ਵਿੱਚ ਦੱਸੂਗਾ। ਜਿਹੜਾ ਮੇਨ ਪਾਣੀ ਹੁੰਦਾ ਉਹ ਜਾਂ ਤਾਂ ਪਹਿਲਾਂ ਹੁੰਦਾ ਜਾਂ ਲਾਸਟ ਹੁੰਦਾ, ਠੀਕ ਹੈ। ਇਹ ਨਿੱਕੀਆਂ ਨਿੱਕੀਆਂ ਗਲਤੀਆਂ ਕਰਕੇ ਆਪਾਂ ਝਾੜ ਆ ਜਿਹੜਾ ਉਹ ਲੋਕਾਂ ਨਾਲੋਂ ਘੱਟ ਜਾਂਦਾ। ਆਪਾਂ ਫਿਰ ਆਪਾਂ ਕਹਿ ਦਿੰਦੇ ਆ ਵੀ ਯਾਰ ਕੀਤਾ ਤਾਂ ਸਾਰਾ ਕੁਝ ਹੀ ਉਵੇਂ ਸੀ, ਪਰ ਬਗਾਨੇ ਫਲਾਨੇ ਦਾ ਝਾੜ ਇੰਨਾ ਹੋ ਗਿਆ, ਮੇਰਾ ਤਾਂ ਯਾਰ ਨਿਕਲਿਆ ਨਹੀਂ, ਸਾਰਾ ਕੁਝ ਉਵੇਂ ਹੀ ਹੈ, ਹਨਾ। ਤਾਂ ਇਹ ਗਲਤੀਆਂ ਨੇ। ਹੁਣ ਤੁਸੀਂ ਦੇਖੋ ਕਈਆਂ ਦੀ ਕਣਕ ਹੈ ਜਿਹੜੀ ਉਹ ਆਹ ਸਟੇਜ ਤੇ ਹੋਣੀ ਆ, ਤੁਸੀਂ ਦੇਖ ਲਏ ਹੋਗੇ, ਬੂਰ ਪੈ ਕੇ ਹਟ ਗਿਆ ਤੇ ਦਾਣੇ ਜਿਹੜੇ ਉਹ ਬਣ ਰਹੇ ਨੇ, ਇਹਦੇ 'ਚ ਦੋਧਾਪਣ ਆ ਚੁੱਕਿਆ, ਠੀਕ ਹੈ। ਦੋਧਾਪਣ ਆਉਣ ਵੇਲੇ ਪਾਣੀ ਲਾਉਣਾ ਬਹੁਤ ਜ਼ਰੂਰੀ ਆ, ਠੀਕ ਹੈ। ਆਪਾਂ ਗਰਮੀ ਪੈਣੀ ਸ਼ੁਰੂ ਹੋ ਚੁੱਕੀ ਹੈ ਹੁਣ, ਤੁਸੀਂ ਆਹ ਦੇਖ ਲਓ, ਹੁਣ ਆਹ ਜੇ ਮੈਂ ਤੋੜਾਂ, ਠੀਕ ਹੈ, ਇਹਦੇ ਵਿੱਚ ਦਾਣਾ ਜਿਹੜਾ ਉਹ ਬਣਨ ਲੱਗ ਗਿਆ, ਦੁਧੀਆ ਸਟੇਜ ਤੇ ਹੈ, ਠੀਕ ਹੈ। ਮਿਲਕਿੰਗ ਮਿਲਕੀ ਸਟੇਜ ਵੀ ਕਹਿ ਦਿੰਦੇ ਆ ਇਹਨੂੰ ਆਪਾਂ, ਫਲਾਵਰਿੰਗ ਸਟੇਜ ਇਹਦੀ ਹਟ ਚੁੱਕੀ ਆ। ਕਈਆਂ ਦੀਆਂ ਕਣਕਾਂ ਪਛੇਤੀਆਂ ਨੇ, ਤਾਂ ਜੇ ਫਲਾਵਰਿੰਗ ਸਟੇਜ ਤੇ ਆ, ਆਹ ਬੂਰ ਆ ਜਿਹੜਾ ਉਹ ਪੂਰੇ ਜੋਰਾਂ ਤੇ ਆ ਜਾਂ ਜੋਬਨ ਤੇ ਆ, ਉਹ ਪਾਣੀ ਜ਼ਰੂਰ ਲਾਉਣ, ਠੀਕ ਹੈ। ਜਿਨ੍ਹਾਂ ਨੇ ਪਾਣੀ ਲਾਤਾ, ਜਿਵੇਂ ਆ ਹੁਣ ਪਾਣੀ ਮੈਂ ਬੂਰ ਟਾਈਮ ਲਾਤਾ ਸੀਗਾ, ਹੁਣ ਹਜੇ ਵੀ ਗਿੱਲ ਪਈ ਆ, ਠੀਕ ਹੈ। ਇਹਨੂੰ ਇੱਕ ਪਾਣੀ ਹਜੇ ਹੋਰ ਲਾਉਂਗਾ ਮੈਂ, ਠੀਕ ਹੈ, ਪਤਲਾ ਪਤਲਾ ਪਾਣੀ ਲਾਉਣਾ, ਠੀਕ ਹੈ। ਇਹ ਪਾਣੀ ਆਪਾਂ ਉਦੋਂ ਤੱਕ ਲਾਉਣਾ ਜਦੋਂ ਤੱਕ ਆ ਜਿਹੜੇ ਹੇਠਲੇ ਦਾਣੇ ਨੇ, ਮੇਨ ਆ ਥੱਲੜੇ ਦਾਣੇ ਹੁੰਦੇ ਨੇ, ਜਦੋਂ ਇਹ ਥੱਲੜੇ ਦਾਣੇ ਰੰਗ ਨਹੀਂ ਬਦਲਦੇ, ਠੀਕ ਹੈ। ਜਦੋਂ ਇਹ ਦਾਣੇ ਰੰਗ ਬਦਲਣ ਲੱਗ ਜਾਣ, ਉਦੋਂ ਬਾਅਦ ਪਾਣੀ ਲਾਏ ਦਾ ਆਪਾਂ ਨੂੰ ਕੋਈ ਡੱਕਾ ਫਾਇਦਾ ਨਹੀਂ ਹੁੰਦਾ, ਉਦੋਂ ਬਾਅਦ ਤੁਸੀਂ ਸਗੋਂ ਨੁਕਸਾਨ ਕਰਾ ਲੋਗੇ ਜ਼ਿਆਦਾ। ਹਾਂ, ਜੇ ਮੀਂਹ ਮੂੰਹ ਪੈ ਜਾਂਦਾ ਜਾਂ ਕੁਦਰਤ ਅੱਗੇ ਤਾਂ ਕਿਸੇ ਦਾ ਵੱਸ ਨਹੀਂ ਹੈਗਾ, ਉਹ ਆਪਾਂ ਕੁਛ ਕਹਿ ਨਹੀਂ ਸਕਦੇ, ਪਰ ਜਦੋਂ ਇਹਨਾਂ ਦਾ ਲਾਸਟ ਵਾਲੇ ਜਿਹੜੇ ਦਾਣੇ ਨੇ ਇਹਨਾਂ ਦਾ ਰੰਗ ਹੈ ਜਿਹੜਾ ਉਹ ਬਦਲਣਾ ਸ਼ੁਰੂ ਹੋ ਜੇ, ਉਦੋਂ ਆਪਾਂ ਪਾਣੀ ਨਹੀਂ ਲਾਉਣਾ। ਪਰ ਜਿਨ੍ਹਾਂ ਦੀ ਆਹ ਸਟੇਜ ਆ ਹੁਣ ਆਪਾਂ ਪਾਣੀ ਲਾਉਣਾ ਹੀ ਲਾਉਣਾ, ਹਰ ਹਾਲਤ ਦੇ ਵਿੱਚ ਲਾਉਣਾ, ਤੇ ਤੁਸੀਂ ਝਾੜ ਆ ਜਿਹੜਾ ਆਪਦਾ ਵਧਾ ਸਕਦੇ ਹੋ ਡੇਢ ਕੁਆਂਟਲ ਤੋਂ ਲੈ ਕੇ ਦੋ ਕੁਆਂਟਲ ਤੱਕ, ਯਾਨੀ ਚਾਰ ਪੰਜ ਮਣ ਦਾ ਜਿਹੜਾ ਫਰਕ ਹੈ ਤੁਹਾਡੇ ਕੋਲੇ ਪਾ ਲਓਗੇ ਤੁਸੀਂ ਜੇ ਹੁਣ ਪਾਣੀ ਲਾਓਗੇ। ਕਈ ਮੈਂ ਦੇਖਿਆ ਵੀ ਪਾਣੀ ਲਾਉਣੋਂ ਬੰਦ ਕਰ ਦਿੰਦੇ ਆ ਟਾਈਮ ਨਾਲ ਹੀ, ਜਦੋਂ ਫਲਾਵਰਿੰਗ ਸਟੇਜ ਤੇ ਹੁੰਦਾ ਵੀ ਗਿੱਲ ਬਹੁਤ ਹੈ, ਠੀਕ ਹੈ, ਆ ਵੱਟਾਂ ਕੋਲੋਂ ਆ ਕੇ ਦੇਖ ਕੇ ਮੁੜ ਜਾਂਦੇ ਆ, ਪਰ ਆਪਾਂ ਉਹ ਚੀਜ਼ ਨਹੀਂ ਕਰਨੀ, ਠੀਕ ਹੈ। ਆਪਾਂ ਪਾਣੀ ਲਾਸਟ ਲਾਉਣਾ ਜਦੋਂ ਤੱਕ ਇਹ ਰੰਗ ਨਹੀਂ ਬਦਲਦੀ। ਐਤਕੀ ਮੌਸਮ ਹੈ ਜਿਹੜਾ ਉਹ ਥੋੜ੍ਹਾ ਜਿਹਾ ਖੁਸ਼ ਮਿਜਾਜ ਰਿਹਾ ਤੇ ਬਹੁਤ ਵਧੀਆ ਰਿਹਾ ਕਣਕ ਦੇ ਹਿਸਾਬ ਦੇ ਨਾਲ।
ਆਪਾਂ ਮੇਰਾ ਜਿੰਨਾ ਕੁ ਤਜਰਬਾ ਬੋਲਦਾ ਹਨਾ, ਜਿੰਨਾ ਕੁ ਮੈਂ ਸਿੱਖਿਆ, ਮੈਂ ਨਹੀਂ ਕਹਿੰਦਾ ਵੀ ਮੈਂ ਜਮਾਂ ਸਹੀ ਆ, ਪਰ ਤੁਸੀਂ ਕਮੈਂਟਾਂ ਦੇ ਵਿੱਚ ਦੱਸ ਦੋਗੇ ਵੀ ਮੈਂ ਸਹੀ ਆ ਕਿ ਗਲਤ ਆ, ਜਿੰਨੀਆਂ ਕੁ ਗੱਲਾਂ ਕਹੀਆਂ ਫਾਇਦੇਮੰਦ ਨੇ ਜਾਂ ਨਹੀਂ ਹੈਗੇ। ਹਾਂ, ਇੱਕ ਗੱਲ ਕਰੀਏ ਆਪਾਂ ਤੇਲੇ ਦੀ, ਤਾਂ ਤੇਲੇ ਤੋਂ ਦੇਖ ਕੇ ਸਪਰੇਅ ਕਰੋ, ਦੇਖੋ ਦੇਖੀ ਨਾ ਕਰੋ। ਹੁਣ ਮੈਂ ਕਈ ਕਿਸਾਨ, ਸਫਲ ਕਿਸਾਨ ਵੱਡੇ ਜਿਹੜੇ ਆਪਦੇ ਆਪ ਨੂੰ ਕਹਾਉਂਦੇ ਨੇ, ਕਈ ਕਈ ਕਿੱਲਿਆਂ ਦੇ ਮਾਲਕ ਨੇ, ਉਹ ਅੱਜ ਤੋਂ ਪੰਦਰਾਂ ਦਿਨ ਪਹਿਲਾਂ ਹੀ ਸਪਰੇਅ ਕਰ ਚੁੱਕੇ ਨੇ, ਢੋਲੀਆਂ ਚੱਕ ਕੇ ਸਪਰੇਅ ਆਪਦਾ ਹਜ਼ਾਰ ਹਜ਼ਾਰ ਬਾਰਾਂ ਸੌ ਰੁਪਈਆ ਲਾ ਚੁੱਕੇ ਨੇ, ਠੀਕ ਹੈ। ਇਹ ਝੋਨਾ ਨਹੀਂ ਹੈਗਾ ਵੀ ਤੇਲਾ ਨੁਕਸਾਨ ਕਰੂਗਾ। ਹਾਂ, ਜਦੋਂ ਇੱਕ ਲੈਵਲ ਹੁੰਦਾ, ਜਦੋਂ ਸਿੱਟਿਆਂ ਦੇ ਉੱਤੇ ਤੁਸੀਂ ਦੇਖੋ, ਨਿਰੀਖਣ ਕਰੋ, ਜੇ ਤੁਹਾਨੂੰ ਤੇਲਾ ਲੱਗਦਾ ਤਾਂ ਸਪਰੇਅ ਕਰੋ, ਅਦਰਵਾਈਜ਼ ਲੋੜ ਨਹੀਂ। ਆਹ ਸਟੇਜ ਦੇ ਉੱਤੇ ਆਪਾਂ ਸਪਰੇਅ ਕਰ ਸਕਦੇ ਹਾਂ ਤੇਲੇ ਤੇ। ਉਹ ਪਤੰਦਰ ਜਦੋਂ ਬੂਰ ਵਾਲੀ ਸਿਚੁਏਸ਼ਨ 'ਚ ਸੀ, ਪੋਲੀਨੇਸ਼ਨ ਹੋ ਰਹੀ ਸੀ, ਉਦੋਂ ਹੀ ਢੋਲੀਆਂ ਚੱਕੀ ਫਿਰੋ ਤਾਂ ਲਤੜਾ ਕਰੀ ਜਾਓ ਤਾਂ ਕਰੀ ਜਾਓ, ਨੁਕਸਾਨ ਕਰਾ ਕੇ ਬਹਿ ਜਾਓਗੇ, ਫਿਰ ਆਪਦਾ ਕੋਈ ਉਹਦਾ ਫਾਇਦਾ ਨਹੀਂ। ਪਰ ਆਹ ਸਿਚੁਏਸ਼ਨ ਤੇ ਆ ਕੇ ਜੇ ਤੇਲਾ ਪੈਂਦਾ ਤਾਂ ਤੁਸੀਂ ਸਪਰੇਅ ਕਰ ਸਕਦੇ ਹੋ ਹਲਕੀ ਜੀ, ਠੀਕ ਹੈ। ਇਦੋਂ ਪੰਜ ਦਿਨ ਬਾਅਦ ਜੇ ਟੱਪਦੇ ਆ ਤੁਹਾਡੇ ਕੋਲੇ ਦਾਣਾ ਪ੍ਰੋਪਰ ਬਣ ਜਾ ਬਣ ਜਾਂਦਾ ਤਾਂ ਉਦੋਂ ਬਾਅਦ ਸਪਰੇਅ ਕਰੇ ਦਾ ਕੋਈ ਡੱਕਾ ਨਹੀਂ ਫਾਇਦਾ, ਡਾਲ ਨਹੀਂ ਫਾਇਦਾ, ਜਦੋਂ ਕਣਕ ਦਾ ਰੰਗ ਬਦਲ ਜੇ, ਠੀਕ ਹੈ। ਬਾਕੀ ਕਿਹੜਾ ਬੀਜ ਤੁਸੀਂ ਬੀਜਿਆ ਮੈਨੂੰ ਕਮੈਂਟ ਦੇ ਵਿੱਚ ਜ਼ਰੂਰ ਦੱਸਿਓ, ਠੀਕ ਹੈ। ਤੇ ਕੀ ਤੁਸੀਂ ਕਿੰਨੇ ਪਾਣੀ ਲਾ ਚੁੱਕੇ ਹੋ? ਮੈਂ ਚਾਰ ਪਾਣੀ ਲਾ ਚੁੱਕਿਆ, ਕਿਉਂਕਿ ਮੇਰੇ ਏਰੀਏ ਦੇ ਵਿੱਚ ਮੀਂਹ ਨਹੀਂ ਪਿਆ, ਮਾਨਸਾ ਏਰੀਆ ਮੇਰਾ, ਚਾਣਕ ਪਿੰਡ ਆ, ਮੀਂਹ ਨਹੀਂ ਪਿਆ ਮੇਰੇ ਏਰੀਏ ਦੇ ਵਿੱਚ, ਤੇ ਮੈਨੂੰ ਚਾਰ ਪਾਣੀ ਲਾ ਚੁੱਕੇ ਆ, ਪੰਜਵਾਂ ਪਾਣੀ ਮੈਂ ਲਾਉਂਗਾ ਹੁਣ। ਕਲੀਅਰ ਹੈ ਜੀ? ਤੁਸੀਂ ਹੁਣ <laughs> ਦੱਸ ਦਿਓ ਵੀ ਕਿੰਨੇ ਪਾਣੀ ਤੁਸੀਂ ਹੁਣ ਤੱਕ ਲਾ ਚੁੱਕੇ ਹੋ। ਕਈ ਏਰੀਏ ਦੇ ਵਿੱਚ, ਜਲੰਧਰ ਏਰੀਏ ਦੇ ਵਿੱਚ, ਮੋਗੇ ਏਰੀਏ ਦੇ ਵਿੱਚ ਮੀਂਹ ਪੈ ਗਏ ਤਾਂ I think so ਉਹਨਾਂ ਨੇ ਪਾਣੀ ਘੱਟ ਲਾਏ ਹੋਣ। ਪਰ ਆਹ ਚੀਜ਼ ਜਿਹੜੀ ਧਿਆਨ ਰੱਖਿਓ ਵੀ ਲਾਸਟ ਪਾਣੀ ਤੇ ਪਹਿਲਾ ਪਾਣੀ ਹੀ ਆਪਣਾ ਝਾੜ ਦੇ ਉੱਤੇ ਮੱਦੇ ਨਜ਼ਰ ਆਪਣੇ ਰੱਖਦਾ, ਜਿਹਦੇ ਨਾਲ ਵਧਾ ਸਕਦੇ ਆ। ਮੱਦੇ ਨਜ਼ਰ ਸ਼ਬਦ ਹੋਰ ਹੀ ਨਿਕਲ ਗਿਆ ਸੀ। ਤੇ ਸਬਸਕ੍ਰਾਈਬ ਕਰ ਲਓ ਜੀ ਚੈਨਲ ਨੂੰ। Thank you so much.